ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਬਈ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਇੱਕ ਹੋਰ ਕਾਂਡ ਹੋ ਗਿਆ, ਤੁਹਾਨੂੰ ਦੱਸਦੇ ਆ। ਪਹਿਲਾਂ ਆਪਾਂ ਇੱਥੇ ਨਾ ਆਪਣਾ ਇੱਕ ਦੋਸਤ ਸੀਗਾ ਬਾਈ, ਉਹ ਲਾਹੁਣ ਆਏ ਸੀਗੇ ਟਿੱਪਰ ਦੇ ਵਿੱਚੋਂ ਮਿੱਟੀ, ਠੀਕ ਆ, ਤੇ ਉਹਨਾਂ ਦਾ ਖੁੱਭ ਗਿਆ ਟਿੱਪਰ, ਤੇ ਉਹ ਕਹਿੰਦਾ ਬਈ ਕੱਢ ਕੇ ਜਾ ਟਿੱਪਰ। ਤੇ ਆਪਾਂ ਲੈ ਕੇ ਚੱਲਦੇ ਆ ਆਪਣੇ ਆਹ ਹੌਲੈਂਡ ਨੂੰ ਜਿਹੜਾ ਤਿਆਰ ਕਰਾਇਆ ਹੋਇਆ, ਇਹਦੇ ਨਾਲ ਉਹਦਾ ਟਿੱਪਰ ਕੱਢ ਕੇ ਆਉਣੇ ਆ, ਠੀਕ ਆ, ਤੇ ਦਿਖਾਉਣੇ ਆ ਕੀ ਗੱਲਬਾਤ ਬਣਦੀ ਹੈ, ਨਿਕਲਦਾ ਇਹਦੇ ਨਾਲ ਜਾਂ ਨਹੀਂ। ਟੋਚਨ ਟਾਚਨ ਆਪਾਂ ਚੱਕ ਲਿਆ ਸੀਗਾ ਤੇ ਹੁਣ ਤੋਰਦੇ ਆ ਇਹਨੂੰ। ਚੱਲ ਬਈ ਕਰਾਂ, ਦੇਖਦੇ ਆ ਕੀ ਗੱਲਬਾਤ ਹੈ। ਟਿੱਪਰ ਬਾਈ ਮਿੱਟੀ ਦੇ ਵਿੱਚ ਖੁੱਭ ਗਿਆ, ਮਿੱਟੀ ਲਾਹੁਣ ਆਏ ਸੀਗੇ ਉਹ, ਠੀਕ ਆ। ਦੇਖਦੇ ਆ ਕੱਢਦੇ ਆ ਕਿ ਨਹੀਂ ਇਹਦੇ ਨਾਲ, ਨਹੀਂ ਆਪਾਂ ਨੂੰ ਇੱਕ tractor ਹੋਰ ਨਾ ਸੱਦਣਾ ਪੈ ਜੇ। ਚੱਲਦੇ ਆ, ਉਹ ਖੜਾ ਬਾਈ ਸਾਹਮਣੇ, ਚੈੱਕ ਕਰੋ, ਮਿੱਟੀ ਦੇ ਵਿੱਚ ਖੁੱਭਿਆ ਖੜਾ ਗਾ। ਇਹ ਕੱਢਣਾ ਆਪਾਂ। ਰੋਕ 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 ਰੋਕ। ਸਭ ਤੋਂ ਪਹਿਲਾਂ tractor ਤੋਂ ਉੱਤਰ ਕਰਾਂ, ਦੇਖਦੇ ਹਾਂ ਕੀ ਗੱਲਬਾਤ ਹੈ। ਪਹਿਲਾਂ ਆਪਾਂ ਦੇਖ ਲਈਏ ਵੀ ਕੀ ਗੱਲਬਾਤ ਆ। ਖੁੱਭਿਆ ਵੀ ਬੜਾ ਕਸੂਤਾ ਉਹ ਬੈੱਡ। ਹੂੰ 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 ਮਿੱਟੀ ਬਈ ਦੂਜੀ ਹੈ, ਦੇਖੋ ਮੇਰੀਆਂ ਲੱਤਾਂ ਵੀ ਖੁੱਭ ਗਈਆਂ ਭਾਈ ਨੇ ਕਿੰਨੀਆਂ ਕਿੰਨੀਆਂ ਨਾ। ਬੰਦਾ ਵਿੱਚ ਹੀ ਬੈਠਾ ਆਪਣਾ ਹਜੇ, ਕਹਿੰਦਾ ਆ ਗਿਆ ਯਾਰਾ, ਮੈਂ ਕਿਹਾ ਆ ਗਿਆ, ਹੁਣ ਕੱਢਦੇ, ਚੱਕਰ ਨਾ ਮੰਨ, ਟੋਚਨ ਪਾ ਲੈਣ ਦੇ ਮੈਨੂੰ, ਘੜੀਸ ਕੇ ਪਿੰਡ ਛੱਡ ਕੇ ਆਉਂ ਤੈਨੂੰ, ਚੱਕਰ ਨਾ ਮੰਨ। ਮਿੱਟੀ ਖਾਲੀ ਕਰਿਆ ਪਿਆ ਬਈ ਹੈਗਾ ਤਾਂ ਇਹ ਭਰਿਆ ਨਹੀਂ ਹੈਗਾ, ਉਹ ਦੇਖੋ ਖਾਲੀ ਆ ਇੱਥੋਂ ਦੀਂਦਾ ਥੋੜ੍ਹਾ ਜਿਹਾ। ਚਲੋ ਕੋਈ ਚੱਕਰ ਨਹੀਂ, ਬੈਠਣ ਦੇ ਮੈਨੂੰ ਆਪਣੇ ਹੌਲੈਂਡ 'ਤੇ ਕਰਕੇ ਬੈਕ ਅਡਾਉਂਦੇ ਆ ਇਹਦੇ 'ਚ ਟੋਚਨ, ਦੇਖਦੇ ਹਾਂ ਕੀ ਗੱਲਬਾਤ ਬਣਦੀ ਆ। ਲਓ ਬਾਬੇ, ਹੁਣ ਆਪਾਂ ਪਾਉਂਦੇ ਆ ਬਈ ਟੋਚਨ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਇਹਨੂੰ ਅੱਗੇ ਕਰ ਲਈਏ ਬਸ। ਤੇ ਹੁਣ ਇਹਨੂੰ ਕਰ, ਓਏ ਕਿੱਧਰ, ਗਲਤ ਗਲਤ ਗਲਤ, ਚੱਲ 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 ਬਸ। ਇੱਕ ਮਿੰਟ, ਉਹ ਗਲਤ ਆ ਗਿਆ। ਚੱਲ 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 ਚੱਲ, ਆਪਣੇ ਵਾਲਾ ਵੀ ਨਾ ਖੁੱਭ ਜੇ ਕਿਤੇ, ਪਰ ਇਹਤੇ ਮਾਣ ਆ ਝੋਟੇ ਤੇ, ਖੋਭਣ ਖਾਭਣ ਵਾਲਾ ਤਾਂ ਕਹਿੰਦਾ ਕੰਮ ਹੀ ਨਹੀਂ ਹੈਗਾ। ਬਸ ਟਕਿਆਈ ਨਾ ਰੱਖ ਮਾੜਾ, ਟਕਿਆਈ ਨਾ। ਚੱਲ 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 ਬਸ। ਤੋਰ ਮਾੜਾ, ਹੁਣ ਆਪਾਂ ਦੇਖਦੇ ਹਾਂ ਮੂੰਹ ਨੂੰ ਤੋਰ ਕੇ। ਚੱਲ ਚੱਲ ਚੱਲ। ਲਓ ਬਈ ਟੋਚਨ ਆਪਾਂ ਪਾ ਲਿਆ ਬਈ, ਦੇਖਦੇ ਹਾਂ ਕੀ ਗੱਲਬਾਤ ਬਣਦੀ ਆ। ਐ ਨਾ ਬਾਈ ਖਿੱਚਿਆ ਨਹੀਂ ਜਾਂਦਾ ਓਏ, ਖੁੱਭਿਆ ਬਾਹਲਾ ਪਿਆ ਗਾ ਇਹਦਾ, ਆਪਣੇ ਵਾਲਾ ਵੀ ਲੈਣ ਲੱਗ ਗਿਆ ਸਲਿੱਪ। ਇੱਕ ਟਾਇਰ ਹੀ ਘੁੰਮਦਾ ਗਾ ਇੱਧਰੋਂ ਦੇਖ। ਚੱਲ ਚੱਲ ਚੱਲ, ਕੀ ਚੱਕਰ ਪੈ ਗਿਆ? ਲਓ ਬਾਬੇ, ਵੜ ਗਿਆ ਮੈਚ ਤਾਂ ਬਾਈ ਇਹਦਾ, ਭੈਣ ਆਪਣੇ ਵਾਲੇ ਨੇ ਵੀ ਡਾ ਲਿਆ ਇਹਨੂੰ। ਚੱਲ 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 ਚੱਲ, ਝੋਟਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਨਾ ਉਹ ਅੜ ਗਿਆ ਕੰਮ ਬਾਈ, ਮੈਚ ਅੜ ਗਿਆ ਭੈਣ ਆ, ਮਿੱਟ ਹੈ ਹੀ ਬੜਾ ਕਸੂਤਾ।
ਦੇਖਦੇ ਆ ਮੂਹਰਲੇ ਟਾਇਰਾਂ ਦੀ ਕਟਾਈ ਕਟੂਈ ਕਰਕੇ ਕੀ ਪਤਾ ਲੈ ਜੇ ਖਿੱਚ ਕੇ। ਨਾਈਟਰੋ ਨੂਟਰੋ ਛੱਡ ਕੇ ਦੇਖਦੇ ਆ। ਚੱਲ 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 ਚੱਲ, ਅੜ ਗਿਆ ਬਾਈ ਕੰਮ, ਅੜ ਗਿਆ ਕੰਮ, ਖਿੱਚਿਆ ਨਹੀਂ ਗਿਆ ਇਹ ਤੋਂ ਵੀ, ਹੌਲੈਂਡ ਤੋਂ ਵੀ ਬੇਇੱਜ਼ਤੀ ਕਰਾਤੀ ਅੱਜ ਭੈਣ ਨੇ। ਚੱਲ ਕੋਈ ਚੱਕਰ ਨਹੀਂ, ਇੱਕ tractor ਆਪਾਂ ਨੂੰ ਹੋਰ ਲਿਆਉਣਾ ਪਊ, tractor ਹੋਰ ਲਿਆਉਣੇ ਆਪਾਂ, ਪਰਵਾਹ ਨਾ ਮੰਨ, ਠੀਕ ਆ। ਇਹ tractor ਆਪਣਾ ਫੋਰ ਬਾਏ ਫੋਰ ਨਹੀਂ ਹੈਗਾ, ਠੀਕ ਆ। ਚੱਲ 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 ਚੱਲ, ਮੈਂ ਕਹਿੰਦਾ ਆਜੂ, ਕੋਈ ਚੱਕਰ ਨਹੀਂ। ਆਪਾਂ ਬਾਈ tractor ਇੱਕ ਹੋਰ ਲਿਆਉਣੇ ਆ, ਦਿੱਕਤ ਨਾ ਮੰਨ ਵਾਲਾ, tractor ਤੋਂ ਉੱਤਰ ਕਰਾਂ। ਲਓ ਬਾਬੇ, ਆਹ ਖੜਾ ਆਪਣਾ ਫਾਰਮ ਟਰੈਕ, ਠੀਕ ਆ, ਸੱਠ ਦਾ, ਤੇ ਇਹ ਲੈ ਕੇ ਚੱਲਦੇ ਆ। ਇਹਦੇ ਨਾਲ ਟੋਚਨ ਟਾਚਨ ਪਾ ਕੇ ਚੈੱਕ ਕਰਦੇ ਆ ਵੀ ਕੀ ਗੱਲਬਾਤ ਆ, ਜੇ ਹੁੰਦੀ ਆ ਤਾਂ। ਚੱਲ ਓਏ ਝੋਟਿਆ, ਕੱਢੀ ਅੱਗ, ਅੱਜ ਤੇਰੀ ਲੋੜ ਪੈਗੀ। ਇਹ ਵੀ ਆਪਾਂ tractor ਬਾਈ ਮੋਡੀਫਾਈ ਕਰਾਂਗੇ, ਠੀਕ ਆ, ਦਿਖਾਵਾਂਗੇ ਤੁਹਾਨੂੰ ਕੀ ਗੱਲਬਾਤ ਆ। ਉਹ ਦੇਖਿਓ, ਇਹ ਪਲਟ ਗਿਆ ਸੀ ਓਏ, ਇਹਨੇ ਤਾਂ ਪਹਿਲੀ ਯੁਲਕਾ ਦਿਖਾਤਾ ਸੀਗਾ। ਬੈਗ ਲਾ ਗਿਆ, ਬਸ ਹਲਕਾ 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 ਹਲਕਾ, ਚੱਲ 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 ਚੱਲ। ਲਓ ਬਈ ਟੋਚਨ ਤਿਆਰ ਆ ਕਹਿੰਦੇ। ਚੱਲ ਚੱਲ ਚੱਲ, ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਬਾਈ, ਲੈ ਗਿਆ, ਫਾਰਮ ਸੱਠ ਲੈ ਗਿਆ। ਚੱਲ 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 ਚੱਲ, ਐ ਜੋ ਬੜੀ ਹੋਈ ਬਈ, ਅੜ ਗਿਆ ਮੈਚ। ਟਿੱਪਰ ਜਿਹਾ ਨਾ ਹਿਲਦਾ ਹੀ ਨਹੀਂ ਹੈਗਾ, ਐ ਤਾਂ ਹੀ ਨਿਕਲਣਾ ਹੈਗਾ। ਚੱਲ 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 ਚੱਲ, ਅੜ ਗਿਆ ਬਾਈ ਮੈਚ, ਅੜ ਗਿਆ, ਇਹ ਤਾਂ ਹੀ ਨਿਕਲਦਾ ਹੈਗਾ। ਚੱਲ ਕਟਾਈ ਕਟੋਈ ਵੀ ਕਰਕੇ ਦੇਖ ਲੈਂਦੇ, ਕੀ ਪਤਾ ਨਿਕਲਿਆ ਵੇ। ਟਿੱਪਰ ਬਾਈ ਖੋਵੇ ਹੀ ਬਾਹਲਾ ਭੈੜਾ ਹੈਗਾ, ਗੱਲਬਾਤ ਐਂਡ ਕਰਾਈ ਬੈਠਾ ਪੱਟੂ। ਇਹਦਾ ਕੰਮ ਹੋ ਗਿਆ ਖਰਾਬ। ਹੂੰ ਕੀ ਚੱਕਰ ਪੈ ਗਿਆ? ਟੋਚਨ ਕੱਢਦੇ ਹਾਂ ਪਹਿਲਾਂ ਆਪਾਂ, ਇਹਨੂੰ ਇੱਥੇ ਖੜਾ ਦਿੰਦੇ ਹਾਂ, ਠੀਕ ਹੈ। ਤੇ ਹੁਣ tractor ਬਦਲਦੇ ਹਾਂ ਆਪਾਂ, ਆਹੀ tractor ਤੇ ਬਹਿਨੇ ਆ ਆਪਣੇ ਹੋਰ। ਇਹਦਾ ਵੀ ਟੋਚਨ ਕੱਢਦੇ ਯਾਰ। ਚਲ ਓਏ, ਟੋਚਨ ਆਪਾਂ ਇਹਦਾ ਵੀ ਕੱਢਤਾ ਬਾਈ, ਠੀਕ ਆ। ਤੇ ਹੁਣ ਮੈਂ ਟਿੱਪਰ ਦੇ ਵਿੱਚ ਹੀ ਬਹਿਣਾ, ਫਿਰ ਦੇਖਦੇ ਹਾਂ। ਲਓ ਵੀ ਤੁਹਾਡਾ ਯਾਰ ਬਹਿ ਗਿਆ ਟਿੱਪਰ ਦੇ ਵਿੱਚ। ਟਿੱਪਰ ਨੂੰ ਲੈ ਕੇ ਜਾਂਦੇ ਬੈਕ ਪਹਿਲਾਂ, ਐਂ ਕੱਢਦੇ ਆਪਾਂ ਬਿਨਾਂ ਟੋਚਨ ਤੋਂ, ਕਿਉਂਕਿ ਮੇਰੇ ਹਿਸਾਬ ਨਾਲ ਬਾਈ ਮੂਹਰੇ ਨਿਕਲਦਾ ਨਹੀਂ ਹੈਗਾ, ਬੈਕ ਹੀ ਲੈ ਕੇ ਜਾਣਾ ਪਊ। ਚੱਲ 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 ਚੱਲ, ਐਂ ਕੱਢਣਾ ਪਊਗਾ ਇਹ ਕੰਮ, ਅੜ ਗਿਆ ਮੈਚ ਥੋੜ੍ਹਾ ਜਿਹਾ। ਚੱਲ ਹੁਣ ਆਪਾਂ ਮੂਹਰ ਨੂੰ ਲਾਈਨਾਂ ਹੀ ਬਣਾ ਲਈ ਹੈ ਨਾ ਥੋੜ੍ਹੀਆਂ ਜਿਹੀਆਂ। ਚੱਲ ਚੱਲ ਚੱਲ, ਆਹੀ ਲਾਈਨ ਦੇ ਵਿੱਚ ਦੀ ਲੈ ਕੇ ਚੱਲਾਂ, ਲੀਹਾ ਜਿਹਾ ਬਣ ਗਿਆ ਨਾ ਜਦੋਂ ਫੇਰ ਜਾਊ ਇਹ, ਫੇਰ ਖੜ ਗਿਆ। ਚੱਲ ਚੱਲ ਬੈਕ, ਚੱਲ ਬੈਕ।
ਚੱਲ ਮੂਹਰ ਨੂੰ ਚੱਲ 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 ਚੱਲ, ਇੱਧਰ ਨੂੰ ਲੀਹੇ ਚ ਲੀਹੇ ਚ ਲੀਹੇ ਚ ਲੀਹੇ ਚ ਲੀਹੇ ਚ। ਖੜ ਗਿਆ ਖੜ ਗਿਆ ਖੜ ਗਿਆ, ਫੇਰ ਚੱਲ ਪਿਆ ਬੈਕ। ਉਹ ਚੱਲ ਝੋਟਿਆ, ਦਵੀ ਜੇ ਕਾਹਤੋਂ ਜਾਨਾ? ਖੜ ਗਿਆ ਖੜ ਗਿਆ ਖੜ ਗਿਆ ਖੜ ਗਿਆ, ਚੱਲ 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 ਚੱਲ। ਚਲੋ ਕੋਈ ਚੱਕਰ ਨਹੀਂ, ਇੱਥੇ ਤੱਕ ਲਿਆਈ ਤਾਂ ਹੁਣ ਟੋਚਨ ਪਾ ਕੇ ਦੇਖਦੇ ਹਾਂ ਆਪਣੇ। ਲਓ ਬਾਬੇ, ਹੁਣ ਆਪਣੇ ਫਾਰਮ ਸੱਠ ਨਾਲ ਟੋਚਨ ਪਾ ਕੇ ਦੇਖਦੇ ਹਾਂ ਇਹਦਾ, ਠੀਕ ਆ। ਨੇੜੇ ਤਾਂ ਲਿਆਂਦਾ ਆਪਾਂ, ਇੱਥੋਂ ਤਾਂ ਕੱਢ ਹੀ ਦੇਣਾ ਇਹਨੇ। ਚੱਲ ਓਏ, ਲੈ ਗਿਆ ਬਾਈ, ਲੈ ਗਿਆ ਲੈ ਗਿਆ ਲੈ ਗਿਆ। ਖੜ ਜਾ, ਮੈਨੂੰ ਮਾੜਾ ਜਿਹਾ ਸੈੱਟ ਕਰ ਲੈਣ ਲੋਕੇਸ਼ਨ। ਚੱਲ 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 ਚੱਲ, ਲੈ ਗਿਆ, ਪੱਟ ਕੇ ਲੈ ਗਿਆ। ਫੋਰ ਬਾਈ ਫੋਰ ਨਹੀਂ ਹੈਗਾ ਨਾ, ਤਾਂ ਕਰਕੇ ਥੋੜ੍ਹੀ ਚੱਕਰ ਮਾਰ ਮੰਨਦਾ ਗਾ। ਮਾੜਾ ਬੈਗ ਲੈ ਜਾ, ਚੱਲ। ਓ ਹੋ ਹੋ, ਟੋਚਨ ਹੀ ਟੁੱਟ ਗਿਆ ਓਏ। ਨਹੀਂ ਨਹੀਂ, ਰੁਕ ਗਿਆ ਰੁਕ ਗਿਆ ਰੁਕ ਗਿਆ ਰੁਕ ਗਿਆ। ਥੱਲੇ ਥੱਲੇ ਕਰ ਓਏ, ਥੱਲੇ, ਕੰਮ ਅੜ ਗਿਆ ਬਾਈ। ਪਹਿਲਾਂ ਤੁਰ ਪਿਆ ਸੀ, ਗੱਲ ਕਰ ਮੈਂ ਥੋੜ੍ਹਾ ਜਿਹਾ ਚੱਕਰ ਉਹ ਕਰ ਗਿਆ। ਲਓ ਬਾਬਿਓ, ਬਾਹਰੇ ਕੱਢਤਾ ਬਈ ਆਪਾਂ, ਠੀਕ ਆ, ਟਿੱਪਰ ਇਹਦਾ। ਹੁਣ ਟੋਚਨ ਆਪਾਂ ਕੱਢ ਦਿੰਨੇ ਆ, ਚੱਕ। ਓਕੇ ਰਿਪੋਰਟ ਬਾਈ, ਚੰਗਾ, ਮਿਲਦੇ ਆ ਤੈਨੂੰ ਫੇਰ ਕਿਤੇ। ਆ ਦੱਸ ਦੀ, ਬੜਾ ਔਖਾ ਕੱਢਿਆ ਬਾਈ ਯਾਰ, ਪਰ ਫੇਰ ਵੀ ਆਪਣੇ ਫਾਰਮ ਟਰੈਕ ਨਹੀਂ ਕੱਢਿਆ। ਤੇ ਇੱਧਰ ਹੁਣ ਆਪਣਾ ਜਿਹੜਾ ਸੀਗਾ ਹਾਲੈਂਡ, ਉਹ ਆਪਾਂ ਖੜਾਏ ਸੀਗੇ ਤੇ ਉਹ ਕਰਨਾ ਆਪਾਂ ਬਾਈ ਫੋਰ ਬਾਈ ਫੋਰ, ਠੀਕ ਆ। ਤੇ ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਆ, ਤੇ ਹੋਰ ਆਪਾਂ ਕਿਹੜਾ tractor ਤਿਆਰ ਕਰੀਏ ਤੇ ਕਮੈਂਟ ਕਰਕੇ ਦੱਸਿਓ ਆਪਾਂ ਨੂੰ। ਮਿਲਦੇ ਆ ਤੁਹਾਨੂੰ ਆਪਣੀ ਅਗਲੀ ਵੀਡੀਓ ਦੇ ਵਿੱਚ।